ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਨੇ ਸਾਡੇ ਸੂਬੇ ਦੇ ਕੰਸਟਰਕਸ਼ਨ ਸੈਕਟਰ ਨੂੰ ਬਹੁਤ ਨੁਕਸਾਨ ਪਹੁੰਚਾ ਗਈਆਂ ਨੇ ਜੀ, ਪਹੁੰਚਾ ਦਿੱਤਾ ਹੈ। ਰਿਪੋਰਟ ਆ ਰਹੀ ਹੈ ਅਲਬਰਟਾ ਦੇ ਕੰਸਟਰਕਸ਼ਨ ਸੈਕਟਰ ਦੀ ਕਿ ਇਸ ਵੇਲੇ ਵਰਕ ਫੋਰਸ ਕ੍ਰਾਈਸਿਸ ਵਿੱਚੋਂ ਦੀ ਲੰਘ ਰਹੇ ਨੇ। ਇੱਕ ਪਾਸੇ ਤਾਂ ਰੌਲਾ ਇਹ ਪਿਆ ਕਿ ਲੋਹੜੇ ਦੇ ਇਮੀਗ੍ਰੈਂਟ ਆ ਗਏ, ਬਹੁਤ ਗਿਣਤੀ ਆ ਗਈ, ਬਹੁਤ ਵੱਡੀ ਗਿਣਤੀ 'ਚ ਲੋਕ ਆ ਗਏ। ਇਮੀਗ੍ਰੇਸ਼ਨ ਹੀ ਇਸ ਵੇਲੇ ਸਭ ਤੋਂ ਵੱਡਾ ਇਸ਼ੂ ਬਣਿਆ ਹੋਇਆ ਹੈ। ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਅਨਕੰਟਰੋਲਡ ਇਮੀਗ੍ਰੇਸ਼ਨ ਜਿਹੜੀ ਸੀ, ਉਸ ਨੇ ਬਰਬਾਦੀ ਕਰ ਦਿੱਤੀ ਹੈ। CBC ਦੀ ਅੱਜ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਲੋਕਾਂ ਨੂੰ ਸਫਾਈ ਕਰਮਚਾਰੀ ਨਹੀਂ ਮਿਲ ਰਹੇ, ਜੈਨੀਟੋਰੀਅਲ ਵਰਕ, ਕਲੀਨਿੰਗ ਸਪਲਾਈਜ਼, ਮਾਫ ਕਰਨਾ, ਕਲੀਨਿੰਗ ਵਰਕਰਸ ਨਹੀਂ ਮਿਲ ਰਹੇ। ਮਤਲਬ ਕੰਮ ਨਹੀਂ ਮਿਲ ਰਿਹਾ ਕਲੀਨਿੰਗ ਦਾ, ਵਰਕਰਸ ਹੈਗੇ ਨੇ, ਕੰਮ ਨਹੀਂ ਮਿਲ ਰਿਹਾ। 7.9% ਤੇ ਅਨਐਮਪਲੋਇਮੈਂਟ ਕੈਲਗਰੀ ਦੀ ਚਲੀ ਗਈ ਹੈ। ਸਰਕਾਰੀ ਪਾਲਿਸੀਆਂ, ਕੱਲੀ ਇਮੀਗ੍ਰੇਸ਼ਨ ਨਹੀਂ, ਸਾਡੇ ਸੂਬੇ ਦੀ ਸਰਕਾਰ ਨੇ ਅਲਬਰਟਾ is calling ਕਹਿ ਕੇ ਜਿਹੜੇ ਲੋਕਾਂ ਨੂੰ ਸੱਦਿਆ, ਉਹ ਵੀ ਲੋਕ ਵਿਚਾਰੇ ਠੱਗੇ ਹੋਏ ਮਹਿਸੂਸ ਕਰਦੇ ਨੇ ਕਿ ਇਹ ਤਾਂ ਬਣਿਆ ਹੀ ਕੱਖ ਨਹੀਂ। ਸਾਨੂੰ ਸੱਦ ਲਿਆ ਅਫੋਰਡੇਬਿਲਟੀ ਲਈ, ਸਾਨੂੰ ਸੱਦ ਲਿਆ ਹਾਊਸਿੰਗ ਵਾਸਤੇ, ਨਾ ਹਾਊਸਿੰਗ ਇੱਥੇ ਚੱਜ ਦੀ ਹੈ ਤੇ ਨਾ ਅਫੋਰਡੇਬਿਲਟੀ ਹੈ ਤੇ ਕੰਮ ਮਿਲ ਹੀ ਨਹੀਂ ਰਿਹਾ। 7.9, 6.8 ਪੂਰੇ ਦੇਸ਼ ਦੀ ਬੇਰੁਜ਼ਗਾਰੀ, ਕੈਲਗਰੀ ਦੀ ਬੇਰੁਜ਼ਗਾਰੀ 7.9 ਤੇ। ਹੁਣ ਰਿਪੋਰਟ ਆ ਰਹੀ ਹੈ ਕਿ ਹਾਊਸਿੰਗ ਕ੍ਰਾਈਸਿਸ ਸਭ ਤੋਂ ਵੱਡਾ ਹੈ। ਹੁਣ ਮੰਗ ਕੀਤੀ ਜਾ ਰਹੀ ਹੈ, ਪ੍ਰਪੋਜ਼ਲ ਇਹ ਹੈ ਕੰਸਟਰਕਸ਼ਨ ਇੰਡਸਟਰੀ ਦੀ ਕਿ ਜੇ ਸਾਨੂੰ ਤੁਸੀਂ ਬੰਦੇ ਦੇਣੇ ਆ, ਜੇ ਤੁਸੀਂ ਚਾਹੁੰਦੇ ਹੋ ਕਿ ਇੱਥੇ ਘਰ ਛੇਤੀ ਛੇਤੀ ਬਣਨ, ਇਸ ਕ੍ਰਾਈਸਿਸ ਨੂੰ ਦੂਰ ਕਰੋ, ਤਾਂ ਸਭ ਤੋਂ ਪਹਿਲਾਂ ਇਹ ਹੈ ਕਿ ਜਿਹੜੇ ਕੰਸਟਰਕਸ਼ਨ ਵਰਕਰ ਆ ਰਹੇ ਨੇ ਉਹਨਾਂ ਦੇ ਉੱਤੇ ਲੈਂਗੁਏਜ ਦੀਆਂ ਪਾਬੰਦੀਆਂ ਹਟਾਓ। ਬਈ ਜਿਹਨੇ ਕੰਸਟਰਕਸ਼ਨ ਦਾ ਕੰਮ ਕਰਨਾ, ਉਹਨੂੰ ਐਕਟਿਵ ਪੈਸਿਵ ਕਿਉਂ ਆਉਂਦੇ ਹੋਣੇ ਚਾਹੀਦੇ ਨੇ? ਉਹਨੂੰ ਡਾਇਰੈਕਟ ਇਨਡਾਇਰੈਕਟ ਕਿਉਂ ਆਉਣ? ਉਹਨੇ ਕੰਮ ਜਿਹੜਾ ਕਰਨਾ, ਉਹਨੂੰ ਉਹਦਾ ਪਤਾ ਹੋਣਾ ਚਾਹੀਦਾ। ਇਹ ਕਹਿੰਦੇ ਆ ਕਿ ਲੈਂਗੁਏਜ ਦੀਆਂ ਕੁਆਲੀਫਿਕੇਸ਼ਨ ਰਿਕੁਆਇਰਮੈਂਟ ਘੱਟ ਕਰੋ ਕੰਸਟਰਕਸ਼ਨ ਵਰਕਰਸ ਵਾਸਤੇ। ਫੋਕਸ ਕਰੋ ਕਿ ਅਸੀਂ ਐਕਸਪੀਰੀਅੰਸਡ ਟ੍ਰੇਡਸ ਪਰਸਨ ਨੂੰ ਇੱਥੇ ਲੈ ਕੇ ਆਈਏ। ਨਿਊ ਕਮਰਸ ਦਾ ਇੰਟੈਂਸ਼ਨ ਟ੍ਰੇਡ ਕਰੀਅਰ ਹੋਣਾ ਚਾਹੀਦਾ। ਉਹਨਾਂ ਲੋਕਾਂ ਨੂੰ ਲਿਆਓ ਜਿਹੜੇ ਇਸ ਟ੍ਰੇਡਸ ਦੇ ਵਿੱਚ, ਟ੍ਰੇਡ ਦੇ ਸੈਕਟਰ ਵਿੱਚ ਆਉਣਾ ਚਾਹੁੰਦੇ ਨੇ। ਟ੍ਰੇਨਿੰਗ ਤੇ ਅਪ੍ਰੈਂਟਿਸਸ਼ਿਪ ਪ੍ਰੋਗਰਾਮ ਇੰਟਰੋਡਿਊਸ ਕਰੋ। ਉਹਨਾਂ ਨੂੰ ਛੋਟ ਦਿਓ ਕਿ ਭਾਈ ਤੁਸੀਂ ਕੰਸਟਰਕਸ਼ਨ ਦੀ ਟ੍ਰੇਨਿੰਗ ਲਓ, ਅਸੀਂ ਤੁਹਾਡੀ ਫੀਸ ਅੱਧੀ ਮਾਫ ਕਰਾਂਗੇ। ਇਸ ਤਰ੍ਹਾਂ ਦਾ ਕੁਝ ਇਨਸੈਂਟਿਵ ਦਿਓ ਤਾਂ ਕਿ ਉਹ ਲੋਕ ਕੰਮ ਕਰ ਸਕਣ। ਕੰਸਟਰਕਸ਼ਨ ਟ੍ਰੇਡ ਨੂੰ ਰੀਬ੍ਰਾਂਡ ਕਰਕੇ ਇਹਨੂੰ ਪ੍ਰਮੋਟ ਕੀਤਾ ਜਾਵੇ ਤਾਂ ਗੱਲ ਬਣਨੀ ਹੈ, ਨਹੀਂ ਤਾਂ ਕੰਮ ਬੜਾ ਖਰਾਬ ਹੁੰਦਾ ਜਾ ਰਿਹਾ।